ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ, ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ, ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਹੈ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਔਰ ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ, ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ, ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ। ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ। ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ, ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਹੈ ਕਿ 13 ਜਣੇ ਜਿਹੜੇ ਉੱਥੇ ਖੜੇ ਸੀ, ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ, ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ, ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ, ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ, ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ, ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ, ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ, ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ, ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਹੈ ਕਿ 13 ਜਣੇ ਜਿਹੜੇ ਉੱਥੇ ਖੜੇ ਸੀ, ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ, ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ, ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਹੈ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਔਰ ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ, ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਮਹਾਕਾਲ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ ਮੱਚਦੀ ਹੈ ਕਿ ਨੇੜੇ ਖੜੇ ਜਿੰਨੇ ਵੀ ਜਣੇ ਹੁੰਦੇ ਨੇ, ਉਹ ਇਸ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੁੱਖ ਪੁਜਾਰੀ ਸਮੇਤ ਜੋ ਦੱਸਿਆ ਜਾ ਰਿਹਾ ਹੈ ਕਿ 13 ਜਣੇ ਜਿਹੜੇ ਉੱਥੇ ਖੜੇ ਸੀ ਉਹ ਝੁਲਸੇ ਨੇ ਔਰ ਇਹਨਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹਨਾਂ ਨੂੰ ਤੁਰੰਤ ਉੱਥੇ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਹਨਾਂ ਜ਼ਖਮੀਆਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ। ਇਹਨਾਂ ਦੇ ਵਿੱਚ 5 ਤੋਂ ਵੱਧ ਜਿਹੜੇ ਉਹ ਪੁਜਾਰੀ ਦੱਸੇ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਜ਼ਖਮੀ ਜਿਹੜੇ ਹੋਏ ਨੇ ਉਹ ਸ਼ਰਧਾਲੂ ਵੀ ਸ਼ਾਮਲ ਨੇ। ਇਹਨਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਕੇ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਔਰ ਇਸ ਦੇ ਨਾਲ ਹੀ ਜਾਂਚ ਕਰ ਰਹੀ ਟੀਮ ਦੇ ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਗੁਲਾਲ ਦੇ ਵਿੱਚ ਕੋਈ ਕੈਮੀਕਲ ਹੋ ਸਕਦਾ ਹੈ, ਜਿਸ ਕਾਰਨ ਜਿਵੇਂ ਹੀ ਉਹ ਜੋਤ ਜਾਂ ਦੀਵੇ ਦੇ ਸੰਪਰਕ ਵਿੱਚ ਆਇਆ ਗੁਲਾਲ ਤੇ ਉਸਨੇ ਅੱਗ ਫੜ ਲਈ ਔਰ ਅੱਗ ਇਸ ਤਰੀਕੇ ਦੇ ਨਾਲ ਉੱਥੇ ਮਚੀ, ਭਾਂਬੜ ਇਸ ਤਰੀਕੇ ਦੇ ਨਾਲ ਮਚਿਆ ਕਿ ਨੇੜੇ ਖੜੇ ਜਿੰਨੇ ਜਣੇ ਸੀ ਉਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਵੱਡੀ ਘਟਨਾ ਹੈ ਜਿੱਥੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਹਜ਼ਾਰਾਂ ਸ਼ਰਧਾਲੂ ਪਹੁੰਚੇ ਸੀ। ਹਜ਼ਾਰਾਂ ਸ਼ਰਧਾਲੂ ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਅੰਦਰ ਹਾਲਾਂਕਿ ਆਰਤੀ ਦੇ ਦੌਰਾਨ ਸ਼ਰਧਾਲੂਆਂ ਦੀ ਗਿਣਤੀ ਘੱਟ ਹੁੰਦੀ ਹੈ, ਪੁਜਾਰੀ ਜਿਹੜੇ ਉਹ ਆਲੇ ਦੁਆਲੇ ਜ਼ਰੂਰ ਮੌਜੂਦ ਹੁੰਦੇ ਨੇ, ਪਰ ਇਸ ਘਟਨਾ ਦੇ ਵਿੱਚ 13 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਬਣੀ ਹੋਈ ਹੈ। ਉਜੈਨ ਦੇ ਮਹਾਕਾਲ ਮੰਦਿਰ ਦੇ ਵਿੱਚ ਵੱਡਾ ਹਾਦਸਾ ਹੋਇਆ। ਭਸਮ ਆਰਤੀ ਕੀਤੀ ਜਾ ਰਹੀ ਸੀ ਜਦੋਂ ਕਿਸੇ ਦੇ ਵੱਲੋਂ ਗੁਲਾਲ ਉਡਾ ਦਿੱਤਾ ਗਿਆ। ਗੁਲਾਲ ਉਡਾਣ ਦੇ ਕਾਰਨ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਇਸੇ ਦੌਰਾਨ ਪੁਜਾਰੀਆਂ ਦੇ ਨਾਲ ਜਿਹੜੇ ਸ਼ਰਧਾਲੂ ਵੀ ਅੰਦਰ ਮੌਜੂਦ ਹੁੰਦੇ ਨੇ ਉਹ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਮੌਕੇ ਤੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜੇ ਬਾਹਰ ਸ਼ਰਧਾਲੂ ਖੜੇ ਹੁੰਦੇ ਨੇ ਉਹਨਾਂ ਦੀ ਸਹਾਇਤਾ ਦੇ ਨਾਲ ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਦੌਰਾਨ 6 ਅਜਿਹੇ ਜ਼ਖਮੀ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ, ਜਿਹੜੀ ਇੱਕ ਜ਼ਖਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅੰਦਰ ਜਦੋਂ ਭਸਮ ਆਰਤੀ ਕਰ ਰਹੇ ਸਨ ਪੁਜਾਰੀ ਤੇ ਇਸੇ ਦੌਰਾਨ ਕਈ ਸ਼ਰਧਾਲੂ ਅੰਦਰ ਖੜੇ ਸੀ, ਕਿਉਂਕਿ ਹਜ਼ਾਰਾਂ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਮਹਾਕਾਲ ਦੇ ਨਾਲ ਹੋਲੀ ਮਨਾਉਣ ਦੇ ਲਈ ਤੇ ਇਸੇ ਤਿਉਹਾਰ ਮੌਕੇ ਅੰਦਰ ਜਦੋਂ ਭਸਮ ਆਰਤੀ ਹੋ ਰਹੀ ਸੀ, ਅੰਦਰ ਸ਼ਰਧਾਲੂ ਵੀ ਮੌਜੂਦ ਸਨ, ਪੁਜਾਰੀ ਵੀ ਮੌਜੂਦ ਸਨ। ਆਰਤੀ ਦੇ ਦੌਰਾਨ ਕਿਸੇ ਦੇ ਵੱਲੋਂ, ਪਿੱਛੇ ਖੜੇ ਕਿਸੇ ਸ਼ਰਧਾਲੂ ਦੇ ਵੱਲੋਂ ਮੁੱਖ ਪੁਜਾਰੀ ਦੇ ਉੱਪਰ, ਜਿਨ੍ਹਾਂ ਦੇ ਵੱਲੋਂ ਆਰਤੀ ਕੀਤੀ ਜਾ ਰਹੀ ਸੀ, ਉਹਨਾਂ ਤੇ ਗੁਲਾਲ ਪਾ ਦਿੱਤਾ ਜਾਂਦਾ ਔਰ ਕਿਹਾ ਜਾ ਰਿਹਾ ਕਿ ਜਿਵੇਂ ਹੀ ਗੁਲਾਲ ਜੋਤ ਦੇ ਸੰਪਰਕ ਦੇ ਵਿੱਚ ਆਂਦਾ ਹੈ ਤੇ ਉਹ ਅੱਗ ਫੜ ਲੈਂਦਾ। ਅੱਗ ਇਸ ਤਰੀਕੇ ਦੇ ਨਾਲ ਉੱਥੇ